ਸਰ ਅੰਮ੍ਰਿਤਪਾਲ ਮੈਰੋ ਅਰੈਸਟ ਹੋ ਗਿਆ ਜਾਂ ਨਹੀਂ ਹੋਇਆ ਸਰ ਇਸ ਬਾਰੇ ਦੱਸਿਓ। ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮਕਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮਕਦਮੇ ਦੇ ਵਿੱਚ ਅੰਮ੍ਰਿਤਪਾਲ ਉਰਫ ਮੈਰੋ ਹੈਗਾ ਉਹ ਕਿਊਸ ਦਾ ਇਸ ਨਾਮਿਨੇਟ ਹੋਇਆ ਸੀਗਾ। ਡੂਰਿੰਗ ਇਨਵੈਸਟੀਗੇਸ਼ਨ ਇਹ ਕੁਝ-ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅੰਮ੍ਰਿਤਪਾਲ ਉਰਫ ਮੈਰੋ ਹੈਗਾ ਯੂਏਈ ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਏ ਅਰੈਸਟ ਕਰ ਲਿਆ ਗਿਆ ਹੈਗਾ ਇਸ ਸਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੀਸ਼ਨ ਹੈ ਹਜੇ ਤੱਕ ਨਹੀਂ ਆਈ ਹੈਗੀ ਆ ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੀਸ਼ਨ ਆ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਜੋ ਵੀ ਬੱਗੇ ਬੰਦੀ ਕਾਰਵਾਈ ਹੈ ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ ਇਸ ਤੋਂ ਇਲਾਵਾ ਅ ਇਹ ਅਮਰਿਤਪਾਲ ਨੂੰ ਇਸ ਨੂੰ ਉੱਥੋਂ ਡਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰੋਸੀਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸ਼ੂ ਕਰ ਰਹੇ ਹਾਂ ਵੀ ਯੂਈ ਗਵਰਨਮੈਂਟ ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ ਇਹਨੂੰ ਡਿਪੋਰਟ ਵੀ ਕਰਵਾਇਆ ਜਾ ਸਕੇ ਤਾਂ ਜਿੱਦਾਂ ਹੀ ਸਾਡੀ ਇਹ ਪ੍ਰੋਸੀਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇਨਫੋਰਮੇਸ਼ਨ ਆ ਜਾਂਦਾ ਹੈਗਾ ਜੋ ਵੀ ਅਗਲੀ ਕਾਰਵਾਈ ਹੋਊਗੀ ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਡਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋ